ਨੌਜਵਾਨ ਕ੍ਰਿਕਟਰ ਅਭਿਸ਼ੇਕ ਸ਼ਰਮਾ ਨੇ ਇੱਕ ਵਾਰ ਫਿਰ ਭਾਰਤ ਅਤੇ ਪੰਜਾਬ ਦਾ ਮਾਣ ਵਧਾਇਆ। ਅੰਤਰਰਾਸ਼ਟਰੀ ਟੀ ਵੀਹ ਕ੍ਰਿਕਟ ਰੈਂਕਿੰਗ ਵਿੱਚ ਅਭਿਸ਼ੇਕ ਨੇ ਪਹਿਲਾ ਸਥਾਨ ਹਾਸਲ ਕਰਕੇ ਇਤਿਹਾਸ ਰਚਾਇਆ। ਸਿਰਫ ਢਾਈ ਸਾਲਾਂ ਦੇ ਅੰਤਰਰਾਸ਼ਟਰੀ ਕਰੀਅਰ ਵਿੱਚ ਹੀ ਮੋਹਰ ਲਗਾਉਣਾ ਆਸਾਨ ਨਹੀਂ ਸੀ, ਪਰ ਮਿਹਨਤ ਨਾਲ ਅਭਿਸ਼ੇਕ ਨੇ ਇਹ ਕਰ ਦਿਖਾਇਆ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਮਾਤਾ ਪਿਤਾ ਨੇ ਮੂੰਹ ਮਿੱਠਾ ਕਰਕੇ ਵਧਾਈਆਂ ਦਿੱਤੀਆਂ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਦੇਖੋ ਜੀ, ਅੱਜ ਦਾ ਦਿਨ ਤੇ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਅਭਿਸ਼ੇਕ ਨੇ ਅੱਜ ਵਰਲਡ 'ਚ ਨੰਬਰ ਇੱਕ ਤੇ ਰੈਂਕਿੰਗ 'ਚ ਆਇਆ ਹੈ ਔਰ ਇਹ ਅੰਮ੍ਰਿਤਸਰ ਔਰ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ ਜਿਹੜਾ ਆਸ਼ੀਰਵਾਦ ਮਿਲਿਆ ਔਰ ਉਹ ਆਸ਼ੀਰਵਾਦ ਦੇ ਨਾਲ ਹੀ ਅੱਜ ਆ ਅਭਿਸ਼ੇਕ ਨੰਬਰ ਇੱਕ ਤੇ ਆਇਆ ਹੈ। ਔਰ ਅਭਿਸ਼ੇਕ ਨੇ ਬੜਾ ਹਾਰਡ ਵਰਕ ਕੀਤਾ, ਬੜੀ ਮਿਹਨਤ ਕੀਤੀ ਹੈ ਔਰ ਮੈਂ ਦੇਖਦਾ ਹਾਂ ਕਿ ਨੰਬਰ ਇੱਕ ਤੇ ਆਉਣਾ ਕੋਈ ਆਸਾਨ ਗੱਲ ਨਹੀਂ ਹੈ। ਵਰਲਡ 'ਚ ਇਹ ਬੜੇ ਬੜੇ ਵੱਡੇ ਪਲੇਅਰ ਸੀ ਜਿਨ੍ਹਾਂ ਜਿਹੜੇ ਰੈਂਕਿੰਗ 'ਚ ਹੈਗੇ ਸੀ। ਅੱਜ ਉਹਨਾਂ ਰੈਂਕਿੰਗ ਤੋਂ ਉੱਤੇ ਆਉਣਾ, ਇਹ ਬਹੁਤ ਹੀ, ਮੈਂ ਕਹਿੰਦਾ, ਅੱਜ ਖੁਸ਼ੀ ਦਾ ਦਿਨ ਹੈ ਔਰ ਮੈਂ ਦੱਸ ਨਹੀਂ ਸਕਦਾ ਵੀ ਮੈਂ ਅੱਜ ਕਿੰਨਾ ਕੁ ਵਧੀਆ ਦਿਨ ਹੈ। ਔਰ ਇਹ ਜਦੋਂ ਇਹ ਇਹ- ਇਹ ਛੋਟੇ ਜਿਹੇ ਸੀ ਨਾ ਦੋਨੋਂ, ਔਰ ਅਭਿਸ਼ੇਕ ਔਰ ਸ਼ੁਭਮਨ ਗਿੱਲ, ਇਹ ਦੋਨੋਂ ਹੀ ਪੰਜਾਬ ਵੱਲੋਂ ਖੇਡਦੇ ਸੀ। ਔਰ ਪੰਜਾਬ ਦੇ ਜਿੰਨੇ ਕੋਚਿਸ, ਜਿੰਨੇ ਸਿਲੈਕਟਰ, ਮੈਂ ਉਹਨਾਂ ਦੇ ਸ਼ਬਦ ਅੱਜ ਵੀ ਮੈਨੂੰ ਯਾਦ ਆਉਂਦੇ ਕਿ ਉਹ ਇਹੋ ਗੱਲ ਕਹਿੰਦੇ ਸੀ ਕਿ ਦੋਨੋਂ ਮੁੰਡੇ ਹਿੰਦੁਸਤਾਨ ਖੇਲਣਗੇ ਔਰ ਹਿੰਦੁਸਤਾਨ ਦਾ ਨਾਂ ਉੱਚਾ ਕਰਨਗੇ ਔਰ ਇੱਕ ਸਮਾਂ ਆਏਗਾ, ਦੋਨੋਂ ਕਹਿੰਦੇ ਇੰਡੀਆ ਦੀ ਕਪਤਾਨੀਆਂ ਕਰਨਗੇ। ਔਰ ਮੈਂ ਅੱਜ ਉਹ ਦਿਨ ਦੇਖ ਕੇ, ਜਿਹੜੇ ਉਹਨਾਂ ਦੇ ਸ਼ਬਦ ਬੋਲੇ, ਅੱਜ ਬੜਾ ਅੱਛਾ ਲੱਗ ਰਿਹਾ ਕਿ ਸ਼ੁਭਮਨ ਗਿੱਲ ਇੰਡੀਆ ਦਾ ਕਪਤਾਨ ਹੈ ਟੈਸਟ ਟੀਮ ਦਾ ਔਰ ਉਹ ਆ ਵਰਲਡ ਦੀ ਰੈਂਕਿੰਗ 'ਚ ਟੈਸਟ ਦੇ ਨੰਬਰ ਇੱਕ ਪਲੇਅਰ ਹੈ ਔਰ ਅਭਿਸ਼ੇਕ ਟੀ ਟਵੰਟੀ ਦਾ ਨੰਬਰ ਇੱਕ ਹੈ। ਤੇ ਦੋਨੋਂ ਦੋਸਤ ਨੇ, ਦੋਨੋਂ ਬਚਪਨ ਦੇ ਦੋਸਤ ਹੈ ਔਰ ਦੋਨਾਂ ਦਾ ਮਿਸ਼ਨ ਇਹੋ ਹੀ ਹੈ ਕਿ ਦੇਸ਼ ਦੀ ਸੇਵਾ ਕਰਨਾ। ਤੇ ਅੱਜ ਉਹ ਉਹ ਅੱਜ ਦਿਨ ਪੂਰਾ ਹੋਇਆ, ਪਰ ਲੇਕਿਨ ਇਹਨੂੰ ਕੰਟੀਨਿਊ ਰੱਖਣ ਵਾਸਤੇ ਇਹਨਾਂ ਨੂੰ ਹਾਰਡ ਵਰਕ ਕਰਨਾ ਪਏਗਾ, ਹਰ ਸਾਲ ਅੱਛੀ ਪਰਫਾਰਮੈਂਸ ਦੇਣੀ ਪਏਗੀ ਔਰ ਉਹ ਦਿੰਦੇ ਰਹਿਣਗੇ ਤੇ ਨੰਬਰ ਇੱਕ ਤੇ ਰਹਿਣਗੇ। ਤੇ ਇਹੋ ਹੀ ਮੇਰੀ ਦੋਨਾਂ ਨੂੰ ਅ, ਇਹ ਹੈ ਕਿ ਆਪ ਕਿ ਤੁਸੀਂ ਹਾਰਡ ਵਰਕ ਕਰਦੇ ਰਹੋ ਔਰ ਆਪਣੀ ਮਿਹਨਤ ਕਰਦੇ ਰਹੋ ਔਰ ਇੰਨੀ ਕੁ ਅੱਛੀ ਪਰਫਾਰਮੈਂਸ ਕਰੋ, ਦੇਸ਼ ਨੂੰ ਜਿਤਾਉਂਦੇ ਰਹੋ।
ਯੁਵਰਾਜ ਸਿੰਘ ਹੋਰਾਂ ਦੇ ਨਾਲ ਕਾਫੀ ਪਿਆਰ ਹੈ, ਸਿੱਖਿਆ ਵੀ ਉਹਨਾਂ ਕੋਲ ਬਹੁਤ ਕੁਝ ਹੈ। ਉਹ ਕੀ ਕਹਿੰਦੇ ਨੇ ਇਹ?
ਯੁਵਰਾਜ ਸਿੰਘ ਜੀ ਤਾਂ ਅੱਜ ਬਹੁਤ ਖੁਸ਼ ਨੇ ਔਰ ਉਹਨਾਂ ਦਾ ਚੇਲਾ ਜਿਹੜਾ ਸਟੂਡੈਂਟ, ਅੱਜ ਦੋਨੋਂ ਹੀ ਵਰਲਡ ਦੀ ਰੈਂਕਿੰਗ 'ਚ ਨੰਬਰ ਇੱਕ ਵਨ ਤੇ ਹੈਗੇ ਨੇ। ਮੈਂ ਯੁਵਰਾਜ ਜੀ ਦਾ ਹੱਥ ਜੋੜ ਕੇ thanks ਕਰਦਾ ਕਿ ਉਹਨਾਂ ਨੇ ਇਹ ਬੱਚਿਆਂ ਨੂੰ ਤਿਆਰ ਕੀਤਾ, ਆਪਣੇ ਦਿਲ ਦੇ ਨਾਲ ਲਾ ਕੇ ਇੰਨੀ ਮਿਹਨਤ ਕਰਾਈ, ਆਪਣੇ ਬੱਚਿਆਂ ਤੋਂ ਜ਼ਿਆਦਾ ਪਿਆਰ ਕਰਦੇ ਨੇ ਅਭਿਸ਼ੇਕ ਦੇ ਨਾਲ।
ਮੈਂ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦਾ ਸੀ ਕਿ ਉਹ ਇੰਨਾ ਪਿਆਰ ਕਰਦੇ ਨੇ ਔਰ ਇਹਨਾਂ ਦੇ ਬਾਰੇ ਇੰਨੇ ਅੱਛੇ ਸ਼ਬਦ ਬੋਲਦੇ ਨੇ। ਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਸਰ ਤੁਸੀਂ ਯੂਵੀ ਜੀ, ਤੁਸੀਂ ਤੇ ਆਪ ਵਰਲਡ ਕਲਾਸ ਪਲੇਅਰ ਹੋ, ਤੁਸੀਂ ਤੇ ਦੁਨੀਆ 'ਚ ਉਹ ਇਨਿੰਗਾਂ ਦਿਖਾਈਆਂ ਜਿਹੜੀਆਂ ਲੋਕ ਅੱਜ ਵੀ ਯਾਦ ਕਰਦੇ ਨੇ। ਔਰ ਉਹਨਾਂ ਨੇ ਕਿਹਾ ਜੀ, ਆਉਣ ਵਾਲਾ ਸਮਾਂ ਅਭਿਸ਼ੇਕ ਨੂੰ ਦਿਖੇਗਾ, ਅਭਿਸ਼ੇਕ ਉਹ ਇਨਿੰਗਾਂ ਦਿਖਾਏਗਾ ਜਿਹੜੀਆਂ ਲੋਕ ਯਾਦ ਕਰਨਗੇ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਨੇ ਏਡੇ ਵੱਡੇ ਸ਼ਬਦ ਬੋਲੇ। ਮੈਂ ਤੇ ਨਮਸਕਾਰ ਕਰਦਾ ਉਹਨਾਂ ਨੂੰ। ਉਹ ਬਹੁਤ ਹੀ ਪਿਆਰ ਔਰ ਹਾਰਡ ਵਰਕ ਕਰਾਉਂਦੇ ਨੇ ਔਰ ਉਹ ਅੱਜ ਵੀ ਮਿਹਨਤ ਇੰਨੀ ਕਰਾਉਂਦੇ ਨੇ ਇਹਨਾਂ ਨੂੰ। ਮੈਂ ਅਭਿਸ਼ੇਕ ਨੂੰ ਤੇ ਉਹ ਇੱਕ ਦਿਨ ਨਹੀਂ ਫਰੀ ਰਹਿਣ ਦਿੰਦੇ। ਮਤਲਬ ਉਹਨਾਂ ਦੇ ਨਾਲ ਉਹਨਾਂ ਨੇ ਆਪਣੀ ਟੀਮ ਲਗਾਈ ਹੋਈ ਹੈ ਆਪਣੀ ਪੂਰੀ, ਔਰ ਜਿਹੜੀ ਇਹਨਾਂ ਅਭਿਸ਼ੇਕ ਨੂੰ ਕੋਈ ਬੋਲਿੰਗ ਕਰਾ ਰਿਹਾ, ਕੋਈ ਬੈਟਿੰਗ ਕਰਾ ਰਿਹਾ, ਕੋਈ ਜਿਮ ਕਰਾ ਰਿਹਾ, ਕੋਈ ਰਨਿੰਗ ਕਰਾ ਰਿਹਾ, ਕੋਈ ਸਵਿਮਿੰਗ ਕਰਾ ਰਿਹਾ, ਕੋਈ ਮੈਡੀਟੇਸ਼ਨ ਕਰਾ ਰਿਹਾ। ਇੱਦਾਂ ਸਾਰਾ ਕਰਦੇ ਕਰਦੇ ਸਾਰਾ ਦਿਨ ਬੀਤ ਜਾਂਦਾ ਔਰ ਇਹ ਹਾਰਡ ਵਰਕ ਖਤਮ ਨਹੀਂ ਹੁੰਦਾ। ਔਰ
ਰਾਜਕੁਮਾਰ ਜੀ, ਦੋ ਸਾਲ ਦਾ ਇਹ ਕੈਰੀਅਰ ਹੋਇਆ ਇੰਟਰਨੈਸ਼ਨਲ ਦਾ ਤੇ ਪਹਿਲਾ ਰੈਂਕ ਹਾਸਿਲ ਕਰ ਲਿਆ, ਤੇ ਟੌਪ ਦਸ ਦੀ ਗੱਲ ਕਰੀਏ, ਮਹਾਨ ਦਿੱਗਜ ਪਲੇਅਰ ਨੇ ਜਿਹਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਆ, ਉਹਨਾਂ ਨੂੰ ਮਾਤ ਦੇ ਕੇ ਪਹਿਲਾ ਰੈਂਕ ਹਾਸਿਲ ਕੀਤਾ, ਉਹ ਸਰ ਕਿੰਨੀ ਵੱਡੀ ਉਪਲਬਧੀ ਸਮਝਦੇ ਹੋ?
ਮੈਂ ਤੇ ਬਹੁਤ ਵੱਡੀ ਸਮਝਦਾ ਕਿ ਉਹ ਵਰਲਡ ਦੇ ਜਿਹੜੇ ਪਲੇਅਰਾਂ ਨੂੰ ਅਗਰ ਉਹ ਉਹਨਾਂ ਨੂੰ ਉਹਨਾਂ ਦੇ ਉੱਤੇ ਆਉਣਾ ਇੱਕ ਬਹੁਤ ਹੀ ਵੱਡੀ ਗੱਲ ਹੈ। ਇਹ ਆਪਾਂ ਮੇਰੀ ਸੋਚ ਤੋਂ ਵੀ ਬਾਹਰ ਹੋ ਗਈ ਹੈ ਕਿ ਉਹ ਪਲੇਅਰ ਜਿਹੜੇ ਆਪਣੀ ਆਪਣੀ ਕੰਟਰੀ ਦੇ ਬਹੁਤ ਜਿਹੜੇ ਪੰਦਰਾਂ ਪੰਦਰਾਂ ਸਾਲ ਕੰਟਰੀ ਵੱਲੋਂ ਖੇਡਦੇ ਪਏ, ਉਹਨਾਂ ਨੂੰ ਬੀਟ ਕਰਨਾ ਇੱਕ ਬੜੀ, ਇਹ ਪਰਮਾਤਮਾ ਦਾ ਹੀ ਆਸ਼ੀਰਵਾਦ ਆ, ਇਹ ਉਹਨਾਂ ਦਾ ਯੋਗਦਾਨ ਆ। ਤੇ ਅੱਜ ਅਗਰ ਇਹ ਅਸੀਂ ਅਭਿਸ਼ੇਕ ਇਹ ਪੋਜੀਸ਼ਨ 'ਤੇ ਆਇਆ, ਮੈਂ ਗੁਰੂ ਰਾਮਦਾਸ ਜੀ ਨਗਰੀ ਦੇ ਵਾਸੀਆਂ ਨੂੰ ਔਰ ਗੁਰੂ ਰਾਮਦਾਸ ਜੀ ਨਮਸਕਾਰ ਕਰਦਾ ਕਿ ਉਹਨਾਂ ਨੇ ਅਭਿਸ਼ੇਕ ਨੂੰ ਆਸ਼ੀਰਵਾਦ ਦਿੱਤਾ। ਜਦੋਂ ਵੀ ਅਭਿਸ਼ੇਕ ਆਉਂਦਾ ਹੈ ਔਰ ਦਰਬਾਰ ਦਰਬਾਰ ਸਾਹਿਬ ਔਰ ਸ਼ਹੀਦਾਂ ਵਾਲੇ ਉੱਥੋਂ ਨਮਸਕਾਰ ਕਰਕੇ ਆਪਣਾ ਆਸ਼ੀਰਵਾਦ ਲੈ ਕੇ ਅੱਗੇ ਜਾਂਦਾ ਔਰ ਉਹ ਆਸ਼ੀਰਵਾਦ ਦੇ ਨਾਲ ਹੀ ਅੱਜ ਇਹ ਪੋਜੀਸ਼ਨ ਨਜ਼ਰ ਆਈ ਹੈ।
ਜਸ਼ਨ ਮਨਾਇਆ ਜਾਏਗਾ।
ਔਰ ਮੈਂ ਮਹਾਰਾਜ ਅੱਗੇ ਅਰਦਾਸ ਇਹੋ ਕਰਦਾ ਰਹਾਂਗਾ ਕਿ ਤੁਸੀਂ ਇਹਨਾਂ ਨੂੰ ਅਭਿਸ਼ੇਕ ਨੂੰ ਆਸ਼ੀਰਵਾਦ ਦਿੰਦੇ ਰਹੋ ਔਰ ਇਸ ਤਰ੍ਹਾਂ ਹੀ ਅੱਗੇ ਵੱਧਦਾ ਰਹੇ। ਔਰ ਲਾਸਟ 'ਤੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਦੇ ਨੌਜਵਾਨ ਵਾਸ ਬੱਚਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਆਪਣੇ ਨਸ਼ਿਆਂ ਤੋਂ ਦੂਰ ਰਹਿਣ, ਬੁਰੀਆਂ ਆਦਤਾਂ ਤੋਂ ਦੂਰ ਰਹਿਣ ਔਰ ਆਪਣੇ ਜੀਵਨ ਨੂੰ ਅੱਛਾ ਬਣਾਉਣ ਵਾਸਤੇ ਸਪੋਰਟਸ ਵੱਲ ਆਓ। ਕੋਈ ਵੀ ਗੇਮ ਖੇਲੋ, ਕੋਈ ਵੀ ਗੇਮ ਖੇਲੋ, ਲੇਕਿਨ ਸਪੋਰਟਸ ਨਾਲ ਪਿਆਰ ਕਰੋ। ਸਪੋਰਟਸ ਨਾਲ ਖੇਲੋਗੇ ਤੰਦਰੁਸਤ ਰਹੋਗੇ ਔਰ ਇਹ ਨਸ਼ਿਆਂ ਤੋਂ ਦੂਰ ਰਹਿਣਾ। ਆਪਾਂ ਪੰਜਾਬ ਦੇ ਵਿੱਚ ਨੌਜਵਾਨ ਸਾਡੇ ਨਸ਼ਿਆਂ ਦੇ ਵਿੱਚ ਡੁੱਬ ਗਏ ਨੇ, ਜਿਹੜੇ ਕਿ ਸਪੋਰਟਸ ਨੂੰ ਭੁੱਲ ਕੇ ਅਤੇ ਗੰਦੀਆਂ ਆਦਤਾਂ ਵੱਲ ਚੱਲ ਗਏ ਨੇ। ਔਰ ਪੰਜਾਬ ਸਰਕਾਰ ਵੀ ਅੱਜ ਕੋਸ਼ਿਸ਼ ਪੂਰੀ ਕਰ ਰਹੀ ਹੈ। ਔਰ ਅੰਮ੍ਰਿਤਸਰ ਦੇ ਮੈਂ ਡੀ ਸੀ ਮੈਡਮ ਜੀ ਨੂੰ ਵੀ ਮਿਲਿਆ ਸੀ, ਉਹਨਾਂ ਨੇ ਵੀ ਇਹੋ ਸ਼ਬਦ ਬੋਲੇ ਸੀ ਕਿ ਆਪਾਂ ਸਾਰੇ ਰਲ ਕੇ ਅੰਮ੍ਰਿਤਸਰ ਦੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਸਪੋਰਟਸ ਵੱਲ ਲਾਈਏ ਔਰ ਉਹਨਾਂ ਨੂੰ ਸਪੋਰਟਸ ਵੱਲ ਧਿਆਨ ਦੇ ਕੇ ਇਹ ਨਸ਼ਿਆਂ ਤੋਂ ਦੂਰ ਕਰਾਈਏ ਔਰ ਉਹਨਾਂ ਦਾ ਜੀਵਨ ਵਧੀਆ ਬਣਾਈਏ।
ਹਾਂਜੀ, ਮੇਰਾ ਨਾਮ ਮੰਜੂ ਸ਼ਰਮਾ ਜੀ।
ਮੈਂ ਇੱਕ ਵਾਰ ਫਿਰ ਤੋਂ ਅਭਿਸ਼ੇਕ ਸ਼ਰਮਾ ਨੇ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕੀਤਾ। ਛੋਟ ਬਿਲਕੁਲ ਢਾਈ ਸਾਲ ਦੇ ਕੈਰੀਅਰ ਦੇ ਵਿੱਚ ਹੀ ਪਹਿਲਾ ਰੈਂਕ ਹਾਸਲ ਕੀਤਾ ਟੀ ਟਵੰਟੀ ਦੇ ਵਿੱਚ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੀ ਆ ਕਿ ਅਭਿਸ਼ੇਕ ਨੇ ਨੰਬਰ ਵਨ ਤੇ ਆਇਆ ਔਰ ਅ, ਸਾਡਾ ਸਿਰ ਉੱਚਾ ਕੀਤਾ। ਪਰਮਾਤਮਾ ਦੀ ਮਿਹਰ ਹੈ ਉਹਦੇ ਤੇ ਤੇ ਅੱਗੇ ਵੀ ਇਸ ਤਰ੍ਹਾਂ ਦਾ ਹੀ ਅ, ਆਪਣੇ ਦੇਸ਼ ਦਾ ਨਾਮ ਤੇ ਘਰਦਿਆਂ ਦਾ ਨਾਮ ਰੋਸ਼ਨ ਕਰੇਗਾ।
ਗੱਲ ਹੋਈ ਸੀ ਜਦੋਂ ਇਹ ਰੈਂਕ ਅਨਾਉਂਸ ਹੋਇਆ ਉਸ ਤੋਂ ਬਾਅਦ?
ਹਾਂ ਹਾਂਜੀ, ਮੇਰੀ ਕੱਲ੍ਹ ਗੱਲ ਹੋਈ ਸੀਗੀ ਉਹਦੇ ਨਾਲ ਔਰ ਮੈਂ ਵਧਾਈ ਵੀ ਦਿੱਤੀ ਆ, ਪਰ ਉਹ ਕਹਿ ਦਿੰਦਾ, ਚਲੋ ਅੱਛਾ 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 ਮੰਮਾ, ਓਕੇ ਓਕੇ, ਕਿ ਮੈਂ ਤੇ ਹਾਲੇ ਬਹੁਤ ਮਿਹਨਤ ਕਰਨੀ ਆ ਤੁਸੀਂ, ਮੈਂ ਹਾਲੇ ਬਹੁਤ ਅੱਗੇ ਜਾਵਾਂਗਾ। ਤਾਂ ਚਲੋ, ਇੱਕ ਬੱਚਾ ਮਿਹਨਤ ਵੀ ਕਰਦਾ ਹੈ, ਦੂਸਰਾ ਪਰਮਾਤਮਾ ਦਾ ਹੱਥ ਉਹਦੇ ਤੇ ਹੋਣਾ ਚਾਹੀਦਾ ਆ। ਉਹ ਸਾਡੇ ਅਮ, ਅੰਮ੍ਰਿਤਸਰ ਦੇ ਵਿੱਚ ਉਹਦਾ ਬਾਬਾ ਜੀ ਦੀ ਮਿਹਰ ਆ।
ਗੁਰੂ ਨਗਰੀ ਅੰਮ੍ਰਿਤਸਰ ਦੇ ਨੌਜਵਾਨ ਕ੍ਰਿਕਟ ਅਭਿਸ਼ੇਕ ਸ਼ਰਮਾ ਨੇ ਇੱਕ ਵਾਰ ਫਿਰ ਭਾਰਤ ਅਤੇ ਪੰਜਾਬ ਦਾ ਮਾਣ ਵਧਾਇਆ। ਅੰਤਰਰਾਸ਼ਟਰੀ ਟੀ ਵੀਹ ਕ੍ਰਿਕਟ ਰੈਂਕਿੰਗ ਵਿੱਚ ਅਭਿਸ਼ੇਕ ਨੇ ਪਹਿਲਾ ਸਥਾਨ ਹਾਸਲ ਕਰਕੇ ਇਤਿਹਾਸ ਰਚਾਇਆ। ਸਿਰਫ ਢਾਈ ਸਾਲਾਂ ਦੇ ਅੰਤਰਰਾਸ਼ਟਰੀ ਕਰੀਅਰ ਵਿੱਚ ਹੀ ਮੋਹਰ ਲਗਾਉਣਾ ਆਸਾਨ ਨਹੀਂ ਸੀ, ਪਰ ਮਿਹਨਤ ਨਾਲ ਅਭਿਸ਼ੇਕ ਨੇ ਇਹ ਕਰ ਦਿਖਾਇਆ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਮਾਤਾ ਪਿਤਾ ਨੇ ਮੂੰਹ ਮਿੱਠਾ ਕਰਕੇ ਵਧਾਈਆਂ ਦਿੱਤੀਆਂ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਦੇਖੋ ਜੀ, ਅੱਜ ਦਾ ਦਿਨ ਤੇ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਅਭਿਸ਼ੇਕ ਨੇ ਅੱਜ ਵਰਲਡ 'ਚ ਨੰਬਰ ਵਨ ਤੇ ਰੈਂਕਿੰਗ 'ਚ ਆਇਆ ਹੈ ਔਰ ਇਹ ਅੰਮ੍ਰਿਤਸਰ ਔਰ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ ਬੜਾ ਆਸ਼ੀਰਵਾਦ ਮਿਲਿਆ ਔਰ ਉਹ ਆਸ਼ੀਰਵਾਦ ਦੇ ਨਾਲ ਹੀ ਅੱਜ ਆ ਅਭਿਸ਼ੇਕ।